ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਦੀਆਂ ਕਈਆਂ ਗੱਲਾਂ ਤੁਹਾਨੂੰ ਸੁਣਾਉਣੇ ਆ, ਉਹਨਾਂ ਨੇ ਕੀ ਕਿਹਾ ਸੀ ਤੇ ਕੁਝ ਆਪਣਾ ਵੀ ਜਿਹੜਾ ਫਰਜ਼ ਹੁੰਦਾ ਨਾ, ਸਿੱਖ ਕੌਮ ਨੂੰ ਪਛਾਣਨਾ ਚਾਹੀਦਾ ਗਾ। ਅਸੀਂ ਕੀ ਕਰਦੇ ਆ ਕਿ ਜੇ ਕੋਈ ਸਿੰਘ ਜੇਲ੍ਹ ਦੇ ਵਿੱਚ ਚੱਲਿਆ ਜਾਂਦਾ ਜਾਂ ਕੋਈ ਸ਼ਹੀਦ ਹੋ ਜਾਂਦਾ, ਅਸੀਂ ਨਾ ਇੱਕ ਜਿਵੇਂ ਕਹਿ ਦਈਏ ਢੇਰੀ ਢਾਹ ਕੇ ਬਹਿ ਜਾਂਦੇ ਹਾਂ, ਪੰਜਾਬੀ ਦਾ ਸ਼ਬਦ ਆ, ਹੌਸਲਾ ਗਵਾ ਕੇ ਬਹਿ ਜਾਂਦੇ ਹਾਂ। ਪਰ ਸਿੱਖ ਕੌਮ ਕਦੇ ਇਹੋ ਜਿਹੀ ਹੌਸਲੇ ਹਾਰਨ ਵਾਲੀ ਬਣੀ ਨਹੀਂ। ਇਹਨਾਂ ਨੇ ਤਾਂ ਹੌਸਲਾ ਉਦੋਂ ਨਹੀਂ ਢਾਇਆ ਜਦੋਂ ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਦੋ ਰਹਿ ਗਏ ਸੀ। ਅੱਜ ਤਾਂ ਫਿਰ ਵੀ ਕਰੋੜਾਂ ਦੇ ਵਿੱਚ ਆ। ਤੁਹਾਨੂੰ ਮੈਂ ਅੰਮ੍ਰਿਤਪਾਲ ਸਿੰਘ ਦੀਆਂ ਕਈਆਂ ਗੱਲਾਂ ਸੁਣਾਉਣਾ ਗਾ। ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਨੇ ਜਿਹੜੀਆਂ ਗ੍ਰਿਫਤਾਰੀ ਦੇਣ ਸਮੇਂ ਕਹੀਆਂ ਗੱਲਾਂ ਸੀ, ਉਹਨਾਂ ਦੇ ਬੜੇ ਇੱਕ ਭਾਵੁਕ ਬੋਲ ਨੇ ਤੇ ਅੱਜ ਵੀ ਜਿਹੜੇ ਮਨਾਂ ਦੇ ਵਿੱਚ ਉਹ ਚੇਤੇ ਆਉਂਦੇ ਨੇ ਕਿ ਦੇਖੋ ਕਿਸੇ ਲੀਡਰ ਦੀ, ਕਿਸੇ ਆਗੂ ਦੀ ਕਿੱਡੀ ਡੂੰਘੀ ਸੋਚ ਆ ਤੇ ਕੀ ਉਹ ਆਪਣੇ ਵਿਚਾਰ ਪ੍ਰਗਟ ਕਰਦਾ ਗਾ। ਪਰ ਅਸੀਂ ਉਸ ਦੇ ਵਿਚਾਰਾਂ ਨੂੰ ਥੋੜ੍ਹਾ ਜਿਹਾ ਆਪਾਂ ਐਂ ਕਹਿ ਲਈਏ ਕਿ ਆਪਾਂ ਬੜੇ ਨੀਵੇਂ ਪੱਧਰ 'ਤੇ ਵੇਖਦੇ ਆ, ਪਰ ਉਹਦੇ ਵਿੱਚ ਜਿਹੜਾ ਅਰਥ ਭਾਵ ਹੁੰਦੇ ਨੇ ਉਹ ਬਹੁਤ ਵੱਡੇ ਹੁੰਦੇ ਨੇ। ਅਸੀਂ ਕਿਤੇ ਜਾਣਨ ਦੀ ਕੋਸ਼ਿਸ਼ ਕੋਸ਼ਿਸ਼ ਨਹੀਂ ਕੀਤੀ ਕਿ ਬੰਦਾ ਕੀ ਕਹਿ ਰਿਹਾ, ਕੀ ਸਾਨੂੰ ਕਰਨਾ ਚਾਹੀਦਾ ਗਾ, ਕਿ ਸਾਡੀ ਵੀ ਜ਼ਿੰਮੇਵਾਰੀਆਂ ਬਣਦੀਆਂ ਨੇ ਜਾਂ ਭਾਈ ਇਕੱਲੇ ਅੰਮ੍ਰਿਤਪਾਲ ਸਿੰਘ ਦੇ ਜਾਂ ਕੁਝ ਹੋਰ ਸਿੰਘਾਂ ਦੀਆਂ। ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਕਿ ਨਸ਼ੇ ਤਿਆਗੋ ਤੇ ਗੁਰੂ ਦੇ ਲੜ ਲੱਗੋ। ਫਿਰ ਗੱਲਬਾਤ ਕਰਦੇ, ਪਹਿਲਾਂ ਤੁਸੀਂ ਧਿਆਨ ਨਾਲ ਸੁਣੋ। ਦੂਜਾ ਕਿਹਾ ਸੀ ਉਹਨਾਂ ਨੇ, ਮੇਰੀ ਗ੍ਰਿਫਤਾਰੀ ਤੋਂ ਬਾਅਦ ਅੰਮ੍ਰਿਤ ਛਕਣਾ ਨਹੀਂ ਛੱਡਣਾ ਤੇ ਵੱਧ ਚੜ੍ਹ ਕੇ ਨੌਜਵਾਨ ਅੰਮ੍ਰਿਤ ਛਕਣ। ਸੰਗਤਾਂ ਦੀਆਂ ਅਰਦਾਸਾਂ ਤੋਂ ਬਿਨਾਂ ਇੰਨੇ ਵੱਡੇ ਘੇਰੇ ਤੋਂ ਲੰਘਣਾ ਲੰਘਣਾ ਅਸੰਭਵ ਨਹੀਂ। ਗ੍ਰਿਫਤਾਰੀ, ਉਹਨਾਂ ਨੇ ਕਿਹਾ ਸੀ, ਗ੍ਰਿਫਤਾਰੀ ਅੰਤ ਨਹੀਂ ਸ਼ੁਰੂਆਤ ਆ। ਬੜੀ ਵੱਡੀ ਗੱਲ ਹੈ ਇਹ। ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਆਪ ਨੂੰ ਕਿਹਾ ਸੀ ਕਿ ਸਾਡੇ ਵਰਗੇ ਹਜ਼ਾਰਾਂ ਆਉਣਗੇ ਤੇ ਹਜ਼ਾਰਾਂ ਜਾਣਗੇ। ਇਹਦੇ ਬੜੇ ਡੂੰਘੇ ਅਰਥ ਨੇ।
ਇੱਕ ਜਿਹੜਾ ਬਿਲਕੁਲ ਸੱਚੀ ਗੱਲ ਆ, ਵੱਡੇ ਘੇਰੇ ਚੋਂ ਲੰਘਣਾ, ਵੱਡੇ ਇਕੱਠ ਦੇ ਵਿੱਚੋਂ ਤੋੜ ਕੇ ਉਸ ਘੇਰੇ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਹੁੰਦਾ। ਆਪਾਂ ਵੇਖਦੇ ਹਾਂ, ਕੋਈ ਸੰਘਰਸ਼ ਚੱਕ ਲਓ ਜਾਂ ਕਿਸੇ ਚੱਲ ਖੇਡ ਵੱਲ ਆ ਜਾਓ ਅਤੇ ਜਾਂ ਕੋਈ ਗੁਰੂ ਦਾ ਪਿਆਰਾ ਜਿਸ ਨੇ ਆਪਣਾ ਬੰਦ-ਬੰਦ ਸੀਸ ਕਟਾਇਆ ਹੋਵੇ, ਉਹਨਾਂ ਦਾ ਆਪਾਂ ਸਾਰਾ ਕੁਛ ਵੇਖਦੇ ਹਾਂ। ਇਹ ਇਹਨਾਂ ਦੀਆਂ ਕਿੰਨੀ ਉਦਾਹਰਨਾਂ ਲੈ ਲਓ, ਉਨੀ ਥੋੜ੍ਹੀਆਂ ਨੇ। ਬਾਕੀ ਜਿਹੜੀ ਉਹਨਾਂ ਨੇ ਆਖਰੀ ਗੱਲ ਕਹੀ ਸੀ ਕਿ ਸਾਡੇ ਵਰਗੇ ਹਜ਼ਾਰਾਂ ਆਉਣਗੇ ਅਤੇ ਹਜ਼ਾਰਾਂ ਜਾਣਗੇ, ਇਸ ਗੱਲ ਦਾ ਭਾਵ ਵੀ ਬੜਾ ਵੱਡਾ ਗਾ, ਬੜੀ ਸਮਝਣ ਦੀ ਲੋੜ ਆ। ਉਹਨਾਂ ਦਾ ਮਕਸਦ ਕਹਿਣ ਦਾ ਇਹ ਸੀ ਕਿ ਇੱਥੇ ਸਮੇਂ-ਸਮੇਂ ਗੁਰੂ ਆਏ, ਗੁਰੂਆਂ ਤੋਂ ਬਾਅਦ ਸਿੰਘ ਆਏ, ਸ਼ਹੀਦੀਆਂ ਦਿੱਤੀਆਂ, ਬੰਦ-ਬੰਦ ਕਟਵਾਏ, ਚਰਖੜੀਆਂ 'ਤੇ ਚੜ੍ਹੇ। ਫਿਰ ਇੱਕ ਮੂਵਮੈਂਟ ਉਹ ਵੀ ਆਈ ਖਾੜਕੂਵਾਦ ਦੀ, ਬੰਦਾ ਸਿੰਘ ਬਹਾਦਰ ਤੋਂ ਬਾਅਦ ਫਿਰ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਏ। ਉਸ ਤੋਂ ਬਾਅਦ ਫਿਰ ਮੂਵਮੈਂਟ ਚੱਲੀ ਨੱਬੇ ਬਾਨਵੇਂ ਦਹਾਕੇ ਤੱਕ, ਬੜੇ ਬੜੇ ਵੱਡੇ ਯੋਧੇ ਜਿਹੜੇ ਨੇ ਜਰਨੈਲ ਹੋਏ ਨੇ ਉਹਦੇ ਵਿੱਚ। ਅਤੇ ਇਸ ਤਰ੍ਹਾਂ ਹੀ ਵਰਤਾਰਾ ਹੈਗਾ ਸਿੱਖ ਕੌਮ ਦਾ। ਦੀਪ ਸਿੱਧੂ ਦਾ ਲਾ ਲਓ ਤੁਸੀਂ, ਕਿਸੇ ਨੇ ਸੋਚੇ ਸੋਚਿਆ ਨਹੀਂ ਸੀ ਕਿ ਜਿਹੜੀਆਂ ਕਈਆਂ ਦੀਪ ਸਿੱਧੂ ਦੀਆਂ ਗੱਲਾਂ ਸੱਚ ਹੋ ਰਹੀਆਂ ਨੇ। ਉਹਨਾਂ ਨੇ ਇੱਕ ਗੱਲ ਬੜੀ ਸਾਫ਼ ਕਹੀ ਸੀ ਦੀਪ ਸਿੱਧੂ ਨੇ, ਕਹਿੰਦਾ ਜਦੋਂ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਗਿਆ, ਸਾਰੇ ਲਾਈਨਾਂ 'ਚ ਲੱਗੇ ਖੜ੍ਹੇ ਸੀ, ਕਹਿੰਦਾ ਮੈਂ ਵੀ ਲਾਈਨ ਦੇ ਵਿੱਚ ਸੀ। ਕਹਿੰਦਾ ਗੁਰੂ ਦੀ ਐਡੀ ਕਿਰਪਾ ਹੋਈ, ਐਡਾ ਵਰਤਾਂਤ ਵਰਤਿਆ, ਕਹਿੰਦਾ ਮੈਂ ਤਾਂ ਮਿੰਟਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਟੇਕ ਕੇ ਉੱਥੇ ਜਿਹੜਾ ਕੀਰਤਨ ਕਰਦੇ ਨੇ ਇੱਕ ਸਕਿੰਟਾਂ ਦੇ ਵਿੱਚ ਪਹੁੰਚ ਗਿਆ। ਕਹਿੰਦਾ ਮੈਨੂੰ ਤਾਂ ਬਹੁਤ ਵੱਡਾ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਗੁਰੂ ਦੀ ਜਿਹੜੀ ਇਹ ਕਲਾ ਵਰਤ ਰਹੀ ਆ। ਅਤੇ ਬਾਕੀ ਜਿਹੜੇ ਇਹਨਾਂ ਦੇ ਉਹਦੇ ਸਾਥੀ ਸੀ ਉਹ ਲਾਈਨ ਦੇ ਵਿੱਚ ਹੀ ਲੱਗੇ ਰਹੇ। ਕਹਿੰਦਾ ਗੁਰੂ ਦੇ ਵਰਤਾਰੇ ਵਰਤਦੇ ਆ, ਇਹ ਸਭ ਕੁਝ ਹੁੰਦਾ ਗਾ। ਜਿਹੜੇ ਨਾਸਤਿਕ ਬੰਦੇ ਨੇ ਉਹ ਨਹੀਂ ਮੰਨਦੇ, ਜਿਹੜੇ ਸਿੱਖ ਕੌਮ ਦੇ ਵਿਰੋਧੀ ਨੇ ਉਹ ਗੱਲਾਂ ਨਹੀਂ ਉਹਨਾਂ ਨੂੰ ਚੰਗੀਆਂ ਲੱਗਦੀਆਂ ਇਹ ਗੱਲਾਂ। ਜਿਨ੍ਹਾਂ ਨੇ ਖਾਣਾ ਹੀ ਜਿਹੜਾ ਪੁੱਠਾ ਗਾ, ਸੌਣਾ ਹੀ ਪੁੱਠਾ ਗਾ, ਜਿਨ੍ਹਾਂ ਨੇ ਸੋਚਣਾ ਹੀ ਪੁੱਠਾ ਗਾ ਸਾਰਾ ਦਿਨ, ਉਹਨਾਂ ਲਈ ਤਾਂ ਆਮ ਵਰਤਾਰਾ ਕੋਈ ਨਹੀਂ। ਉਹਨਾਂ ਲਈ ਆਮ ਵਰਤਾਰਾ ਹੈਗਾ, ਉਹਨਾਂ ਲਈ ਕੋਈ ਸ਼ਹੀਦ ਨਹੀਂ, ਉਹਨਾਂ ਲਈ ਕੋਈ ਗੁਰੂ ਨਹੀਂ, ਕੋਈ ਪੀਰ ਨਹੀਂ, ਆਪਾਂ ਇਹ ਕਹਿ ਦਈਏ।
ਹੁਣ ਜਿਹੜੀ ਇਹ ਬੜੀ ਵੱਡੀ ਗੱਲ ਲਿਖੀ ਆ ਭਾਈ ਅਮ੍ਰਿਤਪਾਲ ਸਿੰਘ ਨੇ, ਜਿਹੜੀਆਂ ਤੁਹਾਨੂੰ ਮੈਂ ਸੁਣਾਈਆਂ ਨੇ ਗੱਲਾਂ, ਇਹਦੇ ਤੇ ਆਪਾਂ ਕਿੰਨੇ ਖਰੇ ਉਤਰਦੇ ਹਾਂ। ਉਸ ਤੋਂ ਬਾਅਦ ਸਾਰਾ ਕੁਝ ਜਿਹੜਾ ਬੰਦ ਹੋ ਗਿਆ। ਜਿਹੜੀਆਂ ਗੱਲਾਂ ਭਾਈ ਅਮ੍ਰਿਤਪਾਲ ਸਿੰਘ ਨੇ ਕਹੀਆਂ ਸੀ, ਉਹ ਸਾਰੀਆਂ ਗੱਲਾਂ ਕਿਹੜਾ ਇੱਕ ਜਿਹੜੀਆਂ ਸਾਰੀਆਂ ਬੰਦ ਹੋ ਗਈਆਂ। ਨਸ਼ੇ ਵਾਲਾ ਕੰਮ ਕਿਹਾ ਸੀ, ਨਸ਼ਾ ਉਦੋਂ ਫੇਰ ਵੱਧ ਗਿਆ। ਅੰਮ੍ਰਿਤ ਛਕਣ ਵਾਲਾ ਮਸਲਾ ਕਿਹਾ ਸੀ ਕਿ ਅੰਮ੍ਰਿਤ ਛਕੋ ਨੌਜਵਾਨਾਂ ਨੂੰ, ਪਰ ਕਿਸੇ ਨੇ ਨਹੀਂ ਉਹ ਕੀਤਾ। ਜਦੋਂ ਭਾਈ ਅਮ੍ਰਿਤਪਾਲ ਸਿੰਘ ਸੀ, ਉਦੋਂ ਲੋਕਾਂ ਨੇ ਧੜਾ ਧੜ ਨਸ਼ੇ ਛੱਡਣੇ ਸ਼ੁਰੂ ਕਰ ਦਿੱਤੇ, ਗੋਲ ਦਮਾਲੇ ਬੰਨਣੇ ਸ਼ੁਰੂ ਕਰ ਦਿੱਤੇ, ਅੰਮ੍ਰਿਤ ਛਕਣਾ ਸ਼ੁਰੂ ਕਰ ਦਿੱਤਾ। ਕਹਿਣ ਦਾ ਭਾਵ ਕਿ ਅਸੀਂ ਪਤਾ ਨਹੀਂ ਇੱਕ ਇਹ ਟੇਕ ਲਾ ਲੈਂਦੇ ਹਾਂ ਕਿ ਸਾਡਾ ਜੇ ਕੋਈ ਆਗੂ ਗੁਰੂ ਕਹਿ ਲਈਏ ਆਪਾਂ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਉਹ ਤਾਂ ਪਖੰਡੀਆਂ ਨੂੰ ਮੰਨਦੇ ਆ, ਜੇਕਰ ਵੀ ਸਾਡਾ ਕੋਈ ਨੁਮਾਇੰਦਾ ਗਾ ਜਾਂ ਉਹ ਅੱਗੇ ਆਵੇਗਾ ਤੇ ਫੇਰ ਹੀ ਅਸੀਂ ਸਭ ਕੁਛ ਕਰਾਂਗੇ, ਉਹ ਤੋਂ ਪਹਿਲਾਂ ਨਹੀਂ ਕਰਨਾ। ਭਾਵ ਕਿ ਅਸੀਂ ਉਡੀਕਦੇ ਉਡੀਕਦੇ ਜਿਹੜਾ ਆਪਣਾ ਜੀਵਨ ਆ ਜਿਹੜਾ ਉਹ ਕਿਤੇ ਨਾ ਕਿਤੇ ਬਰਬਾਦ ਕਰ ਲੈਂਦੇ ਹਾਂ। ਉਸ ਤੋਂ ਬਾਅਦ ਸਾਨੂੰ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਸਾਨੂੰ ਵੱਡੀਆਂ ਚੁੱਕਣੀਆਂ ਜ਼ਿੰਮੇਵਾਰੀਆਂ ਚਾਹੀਦੀਆਂ ਹੁੰਦੀਆਂ ਨੇ, ਨਾ ਕਿ ਸਾਨੂੰ ਢਹਿੰਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ, ਸਮਾਂ ਦੀ ਉਸ ਤੋਂ ਵੱਧ ਚੜ੍ਹਦੀ ਕਲਾ ਦੇ ਵਿੱਚ ਰਹਿਣ ਲਈ ਸਾਨੂੰ ਪ੍ਰੇਰਿਤ ਕੀਤਾ ਜਾਂਦਾ। ਇਹ ਨਾ ਕਹੋ ਕਿ ਸਰਕਾਰਾਂ ਫਲਾਨੀ ਸਰਕਾਰ ਐਂ ਕਰ ਦੂ, ਵਾਹ ਕਰ ਦੂ। ਦੇਖੋ, ਜੇ ਤੁਸੀਂ ਸਰਕਾਰਾਂ ਨੇ ਕਰਨੇ ਆ ਕੰਮ, ਫਿਰ ਤਾਂ ਤੁਸੀਂ ਚਾਹੇ ਘਰੇ ਬੈਠੇ ਰਹੋ, ਚਾਹੇ ਸੁੱਤੇ ਰਹੋ, ਤਾਂ ਫਿਰ ਵੀ ਉਹਨਾਂ ਨੇ ਜਿਹੜਾ ਕਰ ਆ, ਜੇ ਤੁਹਾਨੂੰ ਤੁਸੀਂ ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦੇ ਹੋ ਤਾਂ ਫਿਰ ਵੀ ਕਰ ਦੇਣਾ ਉਹਨਾਂ ਨੇ, ਬੇਸ਼ੱਕ ਤੁਸੀਂ ਨਾ ਬੋਲੋ। ਜੇ ਤੁਸੀਂ ਬੋਲਦੇ ਹੋ, ਗੁਰੂ ਦੇ ਲੜ ਲਾਉਂਦੇ ਹੋ, ਨਸ਼ੇ ਤਿਆਗ ਕੇ ਸਿੰਘਾਂ ਨੂੰ ਬ- ਤਿਆਰ ਬਰ ਤਿਆਰ ਕਰਦੇ ਹੋ, ਹੋਰ ਅਨੇਕਾਂ ਧਾਰਨਾ ਨੇ ਜਿਹੜੀਆਂ। ਇਹ ਗੱਲ ਮੇਰਾ ਅੱਜ ਕਹਿਣ ਦਾ ਭਾਵ ਸੀ ਕਿ ਮੈਂ ਥੋੜ੍ਹੀ ਘਣੀ ਜਿਹੜੀ ਗੱਲ ਆ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਪੋਸਟ ਆ ਬਾਰ-ਬਾਰ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ, ਵਾਇਰਲ ਹੋ ਰਹੀ ਆ, ਇਸ ਨੂੰ ਲੈ ਕੇ ਮੈਂ ਤੁਹਾਡੇ ਨਾਲ ਕਿ ਕੁਝ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਾਂ, ਤਾਂ ਕਿ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਤੁਸੀਂ ਵੀ ਇਹ ਆਪਣਾ ਮਨ ਬਣਾਓ ਤੇ ਸੋਚੋ, ਆਪਣਾ ਆਲਾ ਦੁਆਲਾ ਦੇਖੋ, ਪਰਮਾਤਮਾ ਮਿਹਰ ਕਰੂਗਾ। ਆਉਣ ਵਾਲਾ ਟਾਈਮ ਜਿਹੜਾ ਜਲਦੀ ਰਿਹਾਈ ਦਾ ਗਾ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦਾ। ਛੇ ਸਾਥੀ ਹੋਰ ਦੱਸੇ ਜਾ ਰਹੇ ਨੇ ਕਿ ਉਹਨਾਂ ਦੀ ਵੀ ਲਗਭਗ ਜ਼ਮਾਨਤ ਹੋਣ ਵਾਲੀ ਆ ਅਠਾਰਾਂ ਤਰੀਕ ਨੂੰ, ਅਠਾਰਾਂ ਸਤੰਬਰ ਨੂੰ, ਛੇ ਹੋਰ ਸਿੰਘਾਂ ਦੀ। ਵੇਖੋ ਫਿਰ ਬਾਕੀ ਸਰਕਾਰਾਂ ਤੇ ਆ, ਕੋਰਟਾਂ ਦੇ ਆ ਤੇ ਉਸ ਪਰਮਾਤਮਾ ਤੇ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।